ਅਸੀਂ ਗੱਡੀ ਭਰ ਕੇ ਲਿਆਏ ਆ ਜੀ ਕੰਬਲਾਂ ਦੀ ਗੱਡੀ ਭਰ ਕੇ, ਜਿੰਨਾ ਅਸੀਂ ਕਰ ਸਕਦੇ ਆ। ਐਂਡ ਤੱਕ ਜੇ ਪਲਾਟ ਵੇਚਣੇ ਪਏ, ਕੋਠੀ ਵੇਚਣੀ ਪਈ, ਅਸੀਂ ਉਹ ਵੇਚ ਕੇ ਵੀ ਇੱਥੇ ਲਾਵਾਂਗੇ ਆਪਦੇ ਭਰਾਵਾਂ ਲਈ। ਤੇ ਇਹਦਾ ਪੰਜਾਬ ਦਾ ਮਸਲਾ, ਇੱਥੇ ਤਾਂ ਬਦਾਮ ਚਲਾ ਦੇ, ਕਾਜੂ ਚਲਾ ਦੇ, ਇਹ ਪੰਜਾਬ ਦਾ ਮਸਲਾ। ਮੈਂ ਕਹਿੰਦਾ ਜੇ 2 ਸਾਲ ਵੀ ਇੱਥੇ ਚੱਲਦਾ ਇੱਥੇ ਧਰਨਾ, 2 ਸਾਲ ਦੇ ਵਿੱਚ ਇੱਕ ਦਿਨ ਵੀ ਰੋਟੀ ਦਾ ਕਾਲ ਪੈ ਗਿਆ, ਫਿੱਟੇ ਲਾਹਨਤ ਕਹਿ ਦਿਓ।
ਅੱਜ ਤੱਕ ਸਾਡੇ ਗੁਰੂਆਂ ਨੇ ਇਹੀ ਸਾਨੂੰ ਸਿਖਾਇਆ ਸੀਗਾ ਕਿ ਦਸਵੰਧ ਦੇਣਾ ਚਾਹੀਦਾ ਹੈ ਨਾ। ਹੁਣ ਸਾਡੇ ਤੇ ਅੱਤਵਾਦੀ ਹੋਣ ਦਾ ਆਰੋਪ ਲਾਇਆ ਜਾ ਰਿਹਾ। ਕਿਉਂ ਲਾਇਆ ਜਾ ਰਿਹਾ ਬਈ? ਸਾਨੂੰ ਪੁੱਛਿਆ ਜਾ ਰਿਹਾ ਕਿ ਫੰਡਿੰਗ ਕਿੱਥੋਂ ਹੋ ਰਹੀ ਆ। ਫੰਡਿੰਗ ਹੋ ਰਹੀ ਆ, ਉਹ ਦਸਵੰਧ ਕੱਢ ਰਹੇ ਆ ਸਾਰੇ। ਹੁਣ ਕਿਸਾਨ ਸਾਡੇ ਪੰਜਾਬ ਦੇ ਸਾਰੇ ਬੰਦੇ ਦਸਵੰਧ ਕੱਢ ਰਹੇ ਆ। ਉਦੋਂ ਕਿਉਂ ਨਹੀਂ ਪੁੱਛਿਆ ਗਿਆ ਜਦੋਂ ਸਾਡੇ ਪੰਜਾਬੀਆਂ ਨੇ, ਸਾਡੇ ਕਿਸਾਨਾਂ ਨੇ ਦੁਨੀਆ ਦੇ ਉਹ ਹਿੱਸਿਆਂ 'ਚ ਜਾ ਕੇ ਲੰਗਰ ਲਾਏ ਸੀ ਜਿੱਥੇ ਪਾਣੀ ਵੀ ਨਹੀਂ ਮਿਲਦਾ ਪਿਆ ਸੀ? ਉਦੋਂ ਕਿਉਂ ਨਹੀਂ ਪੁੱਛਿਆ ਗਿਆ?
ਪ੍ਰਚਾਰਿਆ ਜਾ ਰਿਹਾ ਗੋਦੀ ਮੀਡੀਆ ਵੱਲੋਂ ਵੀ ਇਹ ਤਾਂ ਕਿਸਾਨੀ ਰਾਹੀਂ ਅੱਤਵਾਦ ਆ ਰਿਹਾ ਹੈਗਾ, ਇੱਕ ਨਕਲੀ ਕਿਸਾਨ ਨੇ।
ਕਹਿੰਦੇ ਜੀ ਫਿੱਟੇ ਲਾਹਨਤ ਆ। ਦੀਂਹਦਾ ਤੁਹਾਨੂੰ ਕੋਈ ਅੱਤਵਾਦੀ? ਜੇ ਇਹ ਅੱਤਵਾਦੀ ਬਣ ਗਏ, ਦਿੱਲੀ ਸਾਂਭ ਨਹੀਂ ਹੋਣੀ ਇਹਨਾਂ ਤੋਂ। ਇੱਥੋਂ 9 ਕਿਲੋਮੀਟਰ ਤੱਕ ਚਲੇ ਜਾਓ, ਕਿਤੇ ਰਾਹ ਖਾਲੀ ਦਿਖਿਆ ਤੁਹਾਨੂੰ? ਇਹ ਕੌਮ ਨੇ ਦਿਖਾਇਆ ਵੀ ਹਾਂ ਅਸੀਂ ਕੁਝ ਹੈਗੇ ਆ। ਕੱਲਾ ਕੱਲਾ 1.25 ਲੱਖ ਤੇ ਭਾਰੀ ਆ। ਤੇ ਇਹਨਾਂ ਤੋਂ ਬੱਚਿਆਂ ਨੂੰ ਨਾਲ ਲੈ ਕੇ ਆਇਆ ਜੀ, ਵਾਈਫ ਨੂੰ ਨਾਲ ਲੈ ਕੇ ਆਇਆ। ਇਹ ਨਿਆਣੇ ਕਹਿੰਦੇ ਡਲਹੌਜੀ ਜਾਣਾ, ਮੈਂ ਕਿਹਾ ਤੁਹਾਨੂੰ ਡਲਹੌਜੀ ਮੈਂ ਦਿਖਾਣਾ, ਚੱਲੋ।
ਕਿ ਇੰਨੇ ਬਜ਼ੁਰਗ ਇੱਥੇ ਠੰਡੇ ਪਾਣੀ ਨਾਲ ਨਹਾ ਰਹੇ ਆ, ਦੇਖ ਕੇ ਰੂਹਾਂ ਕੰਬਦੀਆਂ ਵਾ। ਸੋ ਬੇਨਤੀ ਆ, ਪਲੀਜ਼ ਆ ਬਿੱਲ ਵਾਪਸ ਲਿੱਤੇ ਜਾਣ।
ਦਿੱਲੀ ਮੌਜੂਦ ਹਾਂ ਅਸੀਂ। ਇੱਕ ਧਾਰਨਾ ਬਣਾਈ ਜਾ ਰਹੀ ਵੀ ਕਿਸਾਨ ਸੰਘਰਸ਼ ਤਾਂ ਸਿਰਫ ਕਿਸਾਨਾਂ ਦਾ ਏ, ਪਿੰਡਾਂ ਦਾ ਏ, ਪਰ ਇਹ ਧਾਰਨਾ ਪੰਜਾਬ ਵਾਲੇ ਤੋੜ ਰਹੇ ਨੇ, ਕਿਉਂਕਿ ਪੰਜਾਬ ਦੇ ਸ਼ਹਿਰੀ ਹਲਕਿਆਂ ਤੋਂ ਵੀ ਲੋਕ ਪਹੁੰਚ ਰਹੇ ਇਸ ਧਰਨੇ ਦੇ ਵਿੱਚ, ਆਪਣੀ ਸ਼ਮੂਲੀਅਤ ਕਰ ਰਹੇ ਨੇ। ਜਗਰਾਉਂ ਤੋਂ ਆਇਆ ਪਰਿਵਾਰ, ਹੱਕਾਂ ਦੀ ਗੱਲ ਕੀਤੀ ਜਦੋਂ ਕਿਸਾਨਾਂ ਨੇ, ਹਰ ਪਾਸੇ ਉਲਝਾਤੇ ਸਿਆਸਤਦਾਨਾਂ ਨੇ। ਬਾਈ ਜੀ, ਸਤਿ ਸ੍ਰੀ ਅਕਾਲ, ਕੀ ਹਾਲ ਹੈ?
ਠੀਕ ਹੈ ਜੀ ਵੀਰ ਜੀ, ਤੁਸੀਂ ਸੁਣਾਓ ਜੀ।
ਜਗਰਾਉਂ ਤੋਂ ਆਏ ਹੋ?
ਹਾਂਜੀ।
ਕਿਸਾਨੀ ਦੇ ਨਾਲ ਕੋਈ ਵਾਹ ਵਾਸਤਾ ਵੀ ਨਹੀਂ, ਕਿਸਾਨੀ ਨਹੀਂ ਕਰਦੇ ਤੁਸੀਂ, ਪਰ ਫਿਰ ਵੀ ਇੰਨਾ ਦਰਦ ਸਮਝ ਕੇ ਪਹੁੰਚੇ।
ਕਿਸਾਨਾਂ ਦੇ ਸਿਰ ਤੇ ਹੀ ਆਪਾਂ ਜੀ। ਜੇ ਕਿਸਾਨ ਹੀ ਨਹੀਂ ਰਹੂ ਤਾਂ ਫਿਰ ਅਸੀਂ ਵੀ ਕਿਵੇਂ ਰਹਿ ਪਾਂਗੇ? ਜੇ ਕਿਸਾਨ ਹੀ ਖਤਮ ਹੋ ਗਿਆ, ਫਿਰ ਅਸੀਂ ਕੀ ਕਰਾਂਗੇ? ਸਮਝਦੇ ਹੋ, ਸਾਰਾ ਪੰਜਾਬ ਕਿਸਾਨ ਦੇ ਸਿਰ ਤੇ ਆ। ਚਲੋ ਉਹ ਵੀ ਇੱਕ ਪਾਸੇ ਰੱਖ ਦਿਓ, ਜੇ ਕਿਤੇ ਇਹਨਾਂ ਨੇ ਅੰਨ ਬੀਜਣਾ ਹੀ ਬੰਦ ਕਰਤਾ ਨਾ, ਤਾਂ ਮਿੰਟ 'ਚ ਦੁਨੀਆ ਦੀ ਫੂਕ ਨਿਕਲ ਜਾਣੀ ਹੈ ਮਿੰਟ 'ਚ। ਤੇ ਫਿਰ ਇਹਨਾਂ ਦੇ ਨਾਲ ਖੜਨਾ ਬਣਦਾ। ਹੁਣ ਤੱਕ ਇਹਨਾਂ ਤੋਂ ਖਾਂਦੇ ਆਏ ਆ, ਹੁਣ ਤੱਕ ਇਹਨਾਂ ਦੀ ਕੌਮ ਨੇ, ਤੁਸੀਂ ਦੇਖਿਆ ਹੋਊ, ਕੌਮ ਨੇ ਆਪਦੇ ਪੁੱਤ ਤੱਕ ਵਾਰਤੇ ਸਾਡੇ ਲਈ, ਤੇ ਸਾਡਾ ਇੰਨਾ ਫਰਜ਼ ਨਹੀਂ ਬਣਦਾ ਇੱਥੇ ਆਈਏ? ਇਹਨਾਂ ਦੀ ਕੌਮ ਕਰਕੇ ਤਾਂ ਹਿੰਦੂ ਕੌਮ ਬਚੀ ਆ।
ਅੱਜ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਹਾੜਾ ਵੀ।
ਹਾਂਜੀ, ਉਹੀ ਦੱਸ ਰਿਹਾ ਜੀ ਤੁਹਾਨੂੰ, ਇਹਨਾਂ ਦੀ ਕੌਮ ਕਰਕੇ ਹਿੰਦੂ ਕੌਮ ਆ, ਤੇ ਜੇ ਹੁਣ ਹਿੰਦੂ ਕੌਮ ਨਾ ਉੱਠੂ, ਫਿਰ ਫਿੱਟੇ ਲਾਹਨਤ ਆ ਹਿੰਦੂ ਕੌਮ ਤੇ, ਜੇ ਹੁਣ ਨਾ ਉੱਠੀ ਤਾਂ।
ਇਹਨਾਂ ਦੇ ਲਈ ਆਏ ਆ, ਇਹਨਾਂ ਦਾ ਦਰਦ ਸਮਝਦੇ ਆ ਤਾਂ ਆਏ ਆ, ਨਹੀਂ ਸਾਨੂੰ ਕੀ ਲੋੜ ਪਈ ਸੀ? ਜੇ ਇਹ ਕੌਮ ਨਹੀਂ ਰਹਿਣੀ ਤਾਂ ਰਹਿਣਾ ਕੁਝ ਵੀ ਨਹੀਂ ਫਿਰ।
ਬੀਜੇਪੀ ਸਰਕਾਰ ਕਹਿੰਦੇ ਵੀ ਹਿੰਦੂ ਏਜੰਡਾ ਚਲਾਉਂਦੀ ਹੈ। ਜਿਹੜੀ ਤੁਸੀਂ ਗੱਲ ਕਹਿ ਰਹੇ ਹੋ ਵੀ ਸਿੱਖਾਂ ਦਾ ਦੇਣ ਜਾਂ ਫਿਰ ਇਸ ਕੌਮ ਦਾ ਦੇਣ ਨਹੀਂ ਦੇ ਸਕਦੇ, ਇਹ ਸਰਕਾਰ ਕਿਉਂ ਨਹੀਂ ਸਮਝ ਰਹੀ?
ਸਰਕਾਰ ਨੂੰ ਸ਼ਰਮ ਆਣੀ ਚਾਹੀਦੀ ਆ। ਕਿਉਂ ਹਿੰਦੂਵਾਦੀ ਹੋਈ ਆਪਾਂ? ਇਹ ਕੌਮ ਹੋਈ ਹੈ ਹਿੰਦੂਵਾਦੀ? ਇਹ ਕੌਮ ਨੇ ਚਾਹੁੰਦੀ ਤਾਂ ਗੁਰੂ ਸਾਹਿਬ ਹੁਣੀ ਆਪਦਾ ਆਰਾਮ ਨਾਲ ਰਹਿੰਦੇ। ਹਿੰਦੂਆਂ ਲਈ ਤਾਂ ਸਰਬੰਸ ਵਾਰਤਾ ਉਹਨਾਂ ਨੇ, ਸਾਰਾ ਕੁਝ ਹੀ ਖਤਮ ਕਰ ਲਿਆ ਆਪਣਾ। ਹਿੰਦੂਆਂ ਲਈ ਵੀ ਕੀਤਾ ਸੀ ਤੇ ਹੁਣ ਆਪਣਾ ਫਰਜ਼ ਨਹੀਂ ਬਣਦਾ ਇੰਨਾ ਕਿ ਆਪਾਂ ਇੱਥੇ ਆਈਏ, ਇਹਨਾਂ ਦੇ ਨਾਲ ਸ਼ਾਮਲ ਹੋਈਏ ਧਰਨੇ, ਇਹਨਾਂ ਦਾ ਦੁੱਖ ਸਮਝੀਏ? ਇਹ ਕੌਮ ਕਰਕੇ ਹੀ ਸਾਰੀ ਕੌਮ ਬਚੀ ਵੀ ਆ। ਕੱਲਾ ਕੱਲਾ 1.25 ਲੱਖ ਤੇ ਭਾਰੀ ਆ ਨਾ। ਹੁਣ ਫੂਕ ਨਿਕਲੀ ਪਈ ਆ, ਨਾ ਵਾਪਸ ਹੋਏ ਨਾ ਵਟਾ ਦਿਓ ਆਪਣਾ। ਅੱਜ ਤੱਕ ਆ GST ਤੇ ਅਸੀਂ ਬੋਲੇ ਹੁੰਦੇ ਲਾਲੇ ਤਾਂ GST ਲੱਗਣੀ ਨਹੀਂ ਸੀ। 370 ਦੇ ਮੁਸਲਮਾਨ ਬੋਲੇ ਹੁੰਦੇ, ਉਹ ਹੋਣਾ ਨਹੀਂ ਸੀ ਪਾਸ। ਆਹ ਬੋਲ ਤਾਂ ਦਿਖਾਤਾ ਨਾ, ਇੱਥੋਂ 9 ਕਿਲੋਮੀਟਰ ਤੱਕ ਚਲੇ ਜਾਓ, ਕਿਤੇ ਰਾਹ ਖਾਲੀ ਦਿਖਿਆ ਤੁਹਾਨੂੰ? ਇਹ ਕੌਮ ਨੇ ਦਿਖਾਇਆ ਵੀ ਹਾਂ ਅਸੀਂ ਕੁਝ ਹੈਗੇ ਆ। ਕੱਲਾ ਕੱਲਾ 1.25 ਲੱਖ ਤੇ ਭਾਰੀ ਆ। ਤੇ ਇਹਨਾਂ ਤੋਂ ਬੱਚਿਆਂ ਨੂੰ ਨਾਲ ਲੈ ਕੇ ਆਇਆ ਜੀ, ਵਾਈਫ ਨੂੰ ਨਾਲ ਲੈ ਕੇ ਆਇਆ। ਇਹ ਨਿਆਣੇ ਕਹਿੰਦੇ ਡਲਹੌਜੀ ਜਾਣਾ, ਮੈਂ ਕਿਹਾ ਤੁਹਾਨੂੰ ਡਲਹੌਜੀ ਮੈਂ ਦਿਖਾਣਾ, ਚੱਲੋ। ਇਹਨਾਂ ਨੂੰ ਪਤਾ ਕਿਵੇਂ ਲੱਗੂ? ਕੌਮ ਬਾਰੇ ਪਤਾ ਐਂ ਲੱਗਣਾ ਨਾ। ਹੁਣ ਆ ਦੇਖਦੇ ਸੀ ਇਹ ਕਿਵੇਂ ਆ ਵੀਡੀਓ ਬਣਾ ਕੇ ਲਿਆਇਆ, ਸੜਕ ਤੇ ਠੰਡੇ ਪਾਣੀ ਨਾਲ ਨਹਾਉਂਦੇ ਪਏ ਸੀ। ਇਹ ਕੌਮ ਹੀ ਆ ਕੋ ਕਰ ਸਕਦੀ ਆ, ਸਾਡੇ ਹਿੰਦੂਆਂ 'ਚ ਨਹੀਂ ਇੰਨੀ ਗਟਸ ਹੈਗੀ।
ਬੋਲੇ ਸੋ ਨਿਹਾਲ। ਮਨ 'ਚ ਦਰਦ ਆਉਂਦਾ ਹੈ ਮਨ ਦੇ ਵਿੱਚ ਜਦੋਂ ਇੰਨੇ ਬਜ਼ੁਰਗ ਪੰਜਾਬ ਤੋਂ ਆਏ ਨੇ, ਪੱਲੀਆਂ ਲੈ ਕੇ ਸੋ ਰਹੇ, ਇੰਨੀ ਠੰਡ ਦੇ ਵਿੱਚ ਸੜਕਾਂ ਤੇ ਸੋ ਰਹੇ ਨੇ ਜ਼ਮੀਨਾਂ ਦੇ ਮਾਲਕ।
ਵੀਰੇ 70-70 ਸਾਲ ਦੇ ਇੱਥੇ ਮੈਂ 50-50 ਕਿੱਲਿਆਂ ਵਾਲੇ ਵੀ ਦੇਖਿਆ ਵੀ ਆਈਂ ਬੈਠੇ ਆ ਵਿਚਾਰੇ। ਉਹਨਾਂ ਨੂੰ ਪਤਾ ਹੋਂਦ ਮਿਟ ਜਾਣੀ ਹੈਗਾ। ਉਹਨਾਂ ਕੋਲੇ ਜ਼ਮੀਨ ਨਹੀਂ ਰਹਿਣੀ, ਉਹਨਾਂ ਨੂੰ ਦਿਖਦਾ ਪਿਆ ਗਾਂਹ ਜੋ ਹੋਣਾ। ਕਹਿੰਦੇ ਖਾਲਿਸਤਾਨ, ਇਹ ਅਡਾਨੀਸਤਾਨ ਬਣਾਉਣ ਨੂੰ ਫਿਰਦਾ ਮੋਦੀ, ਅਡਾਨੀਸਤਾਨ ਹੀ ਬਣਨਾ, ਉਹਨਾਂ ਨੂੰ ਹੀ ਜ਼ਮੀਨਾਂ ਜਾਣੀਆਂ, ਹੋਰ ਕੀ ਹੋਣਾ। ਆ ਦੇਖ ਲਓ ਬਿਹਾਰ ਦਾ ਹਾਲ, ਉਹ 15-15 ਕਿੱਲਿਆਂ ਵਾਲੇ ਆਪਣੇ ਕੋਲੇ ਆ ਕੇ ਕਿਉਂ ਵਿਚਾਰੇ ਮਿੰਨਤਾਂ ਕਰਕੇ ਲੱਗਦੇ ਆ ਸੀਰੀ? ਉਹ ਤਾਂ ਹੀ ਲੱਗਦੇ ਆ, ਉਹਨਾਂ ਨੂੰ ਉੱਥੇ ਮੁੱਲ ਨਹੀਂ ਮਿਲ ਰਿਹਾ। ਉਹ ਫਸਲ ਬੀਜ ਲੈਂਦੇ ਆ, ਵੱਢ ਲੈਂਦੇ ਆ, ਉਹਨਾਂ ਦੇ ਕੋਲੇ ਉਵੇਂ ਹੀ ਪਈ ਆ ਫਸਲ ਉਹਨਾਂ ਦੀ, ਵਿਕਦੀ ਨਹੀਂ ਪਈ, ਸਾਲ ਸਾਲ ਨਹੀਂ ਵਿਕਦੀ। ਫਿਰ ਅਖੀਰੀ ਉਹ ਜਿਵੇਂ ਕੌਡੀਆਂ ਦੇ ਭਾਅ ਅਗਲਾ ਵੇਚ ਦਿੰਦਾ, ਉੱਥੇ ਕੀ ਕਰਨ?
ਬਿਲਕੁਲ, ਪੂਰਾ ਪਰਿਵਾਰ ਸਭ ਪਹੁੰਚਿਆ ਹੈਗਾ ਇੱਥੇ ਜਗਰਾਉਂ ਤੋਂ। ਸਟੈਂਡ ਵਿਦ ਫਾਰਮਰਸ, ਕਿਸਾਨਾਂ ਦੇ ਹੱਕ 'ਚ ਖੜੇ ਹੋ ਅੱਜ, ਕਿੰਨਾ ਕੁ ਚੰਗਾ ਲੱਗੀ, ਮਨ 'ਚ ਕੀ ਚੱਲ ਰਿਹਾ?
ਬਹੁਤ ਚੰਗਾ ਲੱਗਦਾ ਪਿਆ ਜੀ। ਦੇਖੋ, ਡੈਡ ਸਾਨੂੰ ਇੱਥੇ ਲੈ ਕੇ, ਜੋ ਵੀ ਤੁਸੀਂ ਹੁਣੇ ਸੁਣਿਆ ਡੈਡ ਤੋਂ ਨਾ ਕਿ ਅਸੀਂ ਕਿਸਾਨਾਂ ਕਰਕੇ, ਜੇ ਉਹ ਨਾ ਹੋਣਗੇ ਆਪਾਂ ਰੋਟੀ ਕਿੱਥੋਂ ਖਾਵਾਂਗੇ? ਸੋ ਮੇਰੀ ਇਹੀ ਅਪੀਲ ਆ ਅੰਬਾਨੀ ਜੀ ਨੂੰ ਤੇ ਮੋਦੀ ਜੀ ਨੂੰ ਕਿ ਆ ਜਿਹੜੇ ਤਿੰਨ ਬਿੱਲ ਆ ਪਲੀਜ਼ ਆਦੇ ਵਾਪਸ ਲਿੱਤੇ ਜਾਣ, ਕਿ ਇੰਨੇ ਬਜ਼ੁਰਗ ਇੱਥੇ ਠੰਡੇ ਪਾਣੀ ਨਾਲ ਨਹਾ ਰਹੇ ਆ, ਦੇਖ ਕੇ ਰੂਹਾਂ ਕੰਬਦੀਆਂ ਵਾ। ਸੋ ਬੇਨਤੀ ਆ ਪਲੀਜ਼ ਆ ਬਿੱਲ ਵਾਪਸ ਲਿੱਤੇ ਜਾਣ।
ਮਰ ਰਿਹਾ ਹੈ ਬਾਰਡਰ ਤੇ ਜਵਾਨ ਤੇ ਖੇਤਾਂ 'ਚ ਕਿਸਾਨ, ਕਿਵੇਂ ਕਹਾਂ ਇਸ ਦੁਖੀ ਮਨ ਨਾਲ ਮੇਰਾ ਭਾਰਤ ਮਹਾਨ। ਭਾਰਤ ਮਹਾਨ ਕਹਿੰਦੇ ਮਨ ਦੁੱਖ ਹੁੰਦਾ ਹੈ।
ਬਹੁਤ ਹੁੰਦਾ ਹੈ। ਦੇਖੋ, ਅੱਜ ਤੱਕ ਸਾਡੇ ਗੁਰੂਆਂ ਨੇ ਇਹੀ ਸਾਨੂੰ ਸਿਖਾਇਆ ਸੀਗਾ ਕਿ ਦਸਵੰਧ ਦੇਣਾ ਚਾਹੀਦਾ ਹੈ ਨਾ। ਹੁਣ ਸਾਡੇ ਤੇ ਅੱਤਵਾਦੀ ਹੋਣ ਦਾ ਆਰੋਪ ਲਾਇਆ ਜਾ ਰਿਹਾ। ਕਿਉਂ ਲਾਇਆ ਜਾ ਰਿਹਾ ਬਈ? ਸਾਨੂੰ ਪੁੱਛਿਆ ਜਾ ਰਿਹਾ ਕਿ ਫੰਡਿੰਗ ਕਿੱਥੋਂ ਹੋ ਰਹੀ ਆ। ਫੰਡਿੰਗ ਹੋ ਰਹੀ ਆ, ਉਹ ਦਸਵੰਧ ਕੱਢ ਰਹੇ ਆ ਸਾਰੇ। ਹੁਣ ਕਿਸਾਨ ਸਾਡੇ ਪੰਜਾਬ ਦੇ ਸਾਰੇ ਬੰਦੇ ਦਸਵੰਧ ਕੱਢ ਰਹੇ ਆ। ਉਦੋਂ ਕਿਉਂ ਨਹੀਂ ਪੁੱਛਿਆ ਗਿਆ ਜਦੋਂ ਸਾਡੇ ਪੰਜਾਬੀਆਂ ਨੇ, ਸਾਡੇ ਕਿਸਾਨਾਂ ਨੇ ਦੁਨੀਆ ਦੇ ਉਹ ਹਿੱਸਿਆਂ 'ਚ ਜਾ ਕੇ ਲੰਗਰ ਲਾਏ ਸੀ ਜਿੱਥੇ ਪਾਣੀ ਵੀ ਨਹੀਂ ਮਿਲਦਾ ਪਿਆ ਸੀ? ਉਦੋਂ ਕਿਉਂ ਨਹੀਂ ਪੁੱਛਿਆ ਗਿਆ?
ਉਦੋਂ ਫੰਡਿੰਗ ਕਿਉਂ ਨਹੀਂ ਪੁੱਛੀ ਗਈ ਪੰਜਾਬੀਆਂ ਨੂੰ? ਪੰਜਾਬੀਆਂ ਨੇ ਸਾਊਥ ਅਫਰੀਕਾ 'ਚ ਜਾ ਕੇ, ਪੰਜਾਬੀਆਂ ਨੇ ਆਸਟ੍ਰੇਲੀਆ 'ਚ ਜਾ ਕੇ, ਪੰਜਾਬੀਆਂ ਨੇ ਉੱਥੇ ਵੀ ਅਨਾਜ ਪੈਦਾ ਕਰਤਾ, ਉੱਥੇ ਵੀ ਲੰਗਰ ਲਾ ਤੇ ਜਿੱਥੇ ਜਿੱਥੇ ਦੇਸ਼ ਤੋਂ ਨਹੀਂ ਸਾਂਭਿਆ ਗਿਆ ਉਹਨਾਂ ਦੇ ਤੋਂ। ਆਪਣੇ ਖਾਲਸਾ ਐਡ ਵਾਲੇ ਹੋ ਗਏ, ਆਪਣੇ ਪੰਜਾਬੀਆਂ ਨੇ ਕਿੱਥੇ ਕਿੱਥੇ, ਜਿੱਥੇ ਪਾਣੀ ਨਹੀਂ ਪਹੁੰਚਦਾ ਪਾਣੀ, ਜਿੱਥੇ ਰੋਟੀ ਨਹੀਂ ਪਹੁੰਚਦੀ ਰੋਟੀ। ਤੇ ਇਹ ਤਾਂ ਪੰਜਾਬ ਦਾ ਮਸਲਾ, ਇੱਥੇ ਤਾਂ ਬਦਾਮ ਚਲਾ ਦੇ, ਕਾਜੂ ਚਲਾ ਦੇ, ਇਹ ਪੰਜਾਬ ਦਾ ਮਸਲਾ। ਮੈਂ ਕਹਿੰਦਾ ਜੇ 2 ਸਾਲ ਵੀ ਇੱਥੇ ਚੱਲਦਾ ਇੱਥੇ ਧਰਨਾ, 2 ਸਾਲ ਦੇ ਵਿੱਚ ਇੱਕ ਦਿਨ ਵੀ ਰੋਟੀ ਦਾ ਕਾਲ ਪੈ ਗਿਆ, ਫਿੱਟੇ ਲਾਹਨਤ ਕਹਿ ਦਿਓ। ਸਾਰੀ ਕੌਮ ਹਿੰਦੂ ਵੀ ਨਾਲ ਖੜੀ ਹੈ ਇਸ ਟਾਈਮ, ਤੁਸੀਂ ਦੇਖਿਆ ਹੋਊਗਾ। ਅਸੀਂ ਗੱਡੀ ਭਰ ਕੇ ਲਿਆਏ ਆ ਜੀ ਕੰਬਲਾਂ ਦੀ ਗੱਡੀ ਭਰ ਕੇ, ਜਿੰਨਾ ਅਸੀਂ ਕਰ ਸਕਦੇ ਆ। ਐਂਡ ਤੱਕ ਜੇ ਪਲਾਟ ਵੇਚਣੇ ਪਏ, ਕੋਠੀ ਵੇਚਣੀ ਪਈ, ਅਸੀਂ ਉਹ ਵੇਚ ਕੇ ਵੀ ਇੱਥੇ ਲਾਵਾਂਗੇ ਆਪਦੇ ਭਰਾਵਾਂ ਲਈ। ਅਸੀਂ ਨਾਲ ਆ, ਕੱਲੀਆਂ ਗੱਲਾਂ ਨਹੀਂ। ਗੱਡੀ ਪਿੱਛੇ ਦੇਖ ਲਓ ਦੀ ਕੰਬਲਾਂ ਦੀ ਪੂਰੀ ਭਰੀ ਵੀ ਆ। ਹੋਰ ਨਾਲ ਫੰਡਿੰਗ ਵੀ ਲੈ ਕੇ ਆਏ ਆ, ਪੈਸੇ ਵੀ ਲੈ ਕੇ ਆਏ, ਖਾਲਸਾ ਐਡ ਨੂੰ ਦੇ ਕੇ ਜਾਣੇ ਆ।
ਆ ਜਿਹੜਾ ਗੋਦੀ, ਤੁਸੀਂ ਜਿੰਨੀਆਂ ਗੱਲਾਂ ਕਹੀਆਂ ਗਈਆਂ, ਪ੍ਰਚਾਰਿਆ ਜਾ ਰਿਹਾ ਗੋਦੀ ਮੀਡੀਆ ਵੱਲੋਂ ਵੀ ਇਹ ਤਾਂ ਕਿਸਾਨੀ ਰਾਹੀਂ ਅੱਤਵਾਦ ਆ ਰਿਹਾ ਹੈਗਾ, ਇੱਕ ਨਕਲੀ ਕਿਸਾਨ ਨੇ।
ਕਹਿੰਦੇ ਜੀ ਫਿੱਟੇ ਲਾਹਨਤ ਆ। ਦੀਂਹਦਾ ਤੁਹਾਨੂੰ ਕੋਈ ਅੱਤਵਾਦੀ? ਜੇ ਇਹ ਅੱਤਵਾਦੀ ਬਣ ਕੇ ਦਿੱਲੀ ਸਾਂਭਣੀ ਹੋਣੀ ਇਹਨਾਂ ਤੋਂ। ਇਹ ਗੱਲਾਂ ਕਰਦੇ ਅੱਤਵਾਦੀ, ਫੰਡਿੰਗ ਕਿੱਥੋਂ ਆਉਂਦੀ ਆ? ਫੰਡਿੰਗ ਗੁਰੂ ਸਾਹਿਬ ਅੱਜ ਤੋਂ 500 550 ਸਾਲ ਪਹਿਲਾਂ 20 ਰੁਪਏ ਵਾਲੀ ਕਰ ਗਏ, ਉਹ ਨਹੀਂ ਮੁੱਕੀ। 20 ਰੁਪਏ ਵਾਲਾ ਨਹੀਂ ਲੰਗਰ ਮੁੱਕਿਆ। ਇਹ ਤਾਂ ਇੱਥੇ ਤੁਸੀਂ ਆਪ ਸੋਚੋ, ਹੁਣ ਇੱਥੇ ਤਾਂ ਲੰਗਰਾਂ ਦੇ ਮੈਂ ਕਹਿੰਦਾ ਬੱਲੇ ਬੱਲੇ ਹੋਈ ਪਈ।
ਤੁਹਾਡੀਆਂ ਅੱਖਾਂ 'ਚ ਭਾਵੁਕਤਾ ਵੀ ਨਜ਼ਰ ਆ ਰਹੀ ਹੈ ਜੋ ਕੁਝ ਤੁਸੀਂ ਦੇਖਿਆ ਹੈਗਾ ਇੱਥੇ।
ਭਾਜੀ, ਆਹ ਬਾਈ ਜੀ ਵੱਲ ਚਿਹਰਾ ਆ, ਇਹਨਾਂ ਵੱਲ ਦੇਖੋ, ਇਹਨਾਂ ਦੀ ਉਮਰ ਆ ਆਰਾਮ ਨਾਲ ਬੈਠਣ ਦੀ, ਇਹਨਾਂ ਦੀ ਉਮਰ ਹੈਗੀ ਇੱਥੇ ਆਉਣ ਦੀ? 80 ਸਾਲ ਦੀ ਉਮਰ ਆ। ਹੁਣ ਸਾਨੂੰ ਖੁਦ ਨੂੰ ਸ਼ਰਮ ਆਉਂਦੀ ਆ ਕਿ ਅਸੀਂ ਇਸ ਦੇਸ਼ ਦੇ ਵਾਸੀ ਆ। ਮੈਂ ਕਹਿੰਦਾ ਪੰਜਾਬ ਅੱਡ ਹੀ ਹੋ ਜੇ, ਅਸੀਂ ਉੱਥੇ ਖੁਸ਼ ਆ, ਇਹਨਾਂ ਦੇ ਨਾਲ ਖੁਸ਼ ਆ ਅਸੀਂ।
ਬਹੁਤ ਬਹੁਤ ਧੰਨਵਾਦ, ਅਸੀਂ ਗੱਲਬਾਤ ਕੀਤੀ। ਸੋ ਹਿੰਦੂ ਪਰਿਵਾਰ ਹੈ, ਕਿਸਾਨਾਂ ਦੇ ਨਾਲ ਖੜੇ ਹੋਏ ਨੇ, ਦਰਦ ਸਮਝਦੇ ਨੇ। ਕਹਿੰਦੇ ਵੀ ਸਰਕਾਰ ਜਿੰਨਾ ਮਰਜ਼ੀ ਸਮਾਂ ਲਗਾ ਲਵੇ, ਜੋ ਕਿਸਾਨਾਂ 'ਚ ਜੋਸ਼ ਨਜ਼ਰ ਆ ਰਿਹਾ, ਜੋ ਪੰਜਾਬ ਦਾ ਜੋਸ਼ ਹੈ, ਬਿੱਲ ਵਾਪਸ ਕਰਾ ਕੇ ਹੀ ਮੁੜਾਂਗੇ। ਆਪਣੇ ਸਹਿਯੋਗੀ ਸਿਮਰਨਜੀਤ ਦੇ ਨਾਲ ਕਰਨ ਸ਼ਰਮਾ, ਅੱਖਰ ਦੇ ਲਈ।